ਫਾਲਟ ਠੀਕ ਕਰਨ ਗਏ ਸੀ ਲਾਈਟ ਦਾ ਸੁਨਾਮ ਰੋਡ 'ਤੇ ਸਰ, ਅਤੇ ਸਰ ਜੇ ਸਾਹਿਬ ਨੇ ਮੈਨੂੰ ਉੱਪਰ ਚੜ੍ਹਾਇਆ ਅਤੇ ਉੱਪਰ ਮੇਰੇ ਕਰੰਟ ਲੱਗ ਗਿਆ ਸੀ ਸਰ ਗਿਆਰਾਂ ਹਜ਼ਾਰ ਵੋਲਟੇਜ। ਅਤੇ ਅੱਜ ਤੱਕ ਸਰ ਉਹਨਾਂ ਨੇ ਇਨਸਾਨੀਅਤ ਤੌਰ 'ਤੇ ਵੀ ਨਹੀਂ ਮੈਨੂੰ ਪੁੱਛਿਆ ਸਰ। ਮੈਂ ਡਿਪਲੋਮਾ ਇਲੈਕਟ੍ਰੀਕਲ ਆ ਅਤੇ ਜੇ ਈ ਦੀ ਅਪਰੈਂਟਸ਼ਿਪ ਕੀਤੀ ਹੋਈ ਹੈ ਸਰ, ਅਤੇ ਨਾਲ ਮੈਂ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ ਸਰ, ਅਤੇ ਅੱਗੇ ਮੇਰੀ ਸਟੱਡੀ ਜਾਰੀ ਹੈ ਸਰ। ਮੈਂ ਵੀਡੀਓ ਦੇਖੀ ਅਤੇ ਵੀਡੀਓ ਦੇ ਵਿੱਚ ਸਰ ਮੈਨੂੰ ਵੀਲਚੇਅਰ ਕ੍ਰਿਕਟ ਬਾਰੇ ਪ੍ਰਵੇਸ਼ ਜੀ ਨੇ ਦੱਸਿਆ ਮੈਨੂੰ ਬਰਨਾਲੇ ਤੋਂ, ਅਤੇ ਸਰ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਟਰਾਇਲ ਦੇਣ ਗਏ ਅਸੀਂ ਦੋਨੋਂ, ਅਤੇ ਉੱਥੇ ਸਰ ਮੈਂ ਟੀਮ ਦੇ ਵਿੱਚ ਸਿਲੈਕਟ ਹੋਇਆ ਜੀ। ਅਤੇ ਸਰ ਆਹ ਮੇਰਾ ਵਰਲਡ ਕੱਪ ਦੇ ਵਿੱਚ ਆ, ਕਬੱਡੀ ਦੇ ਵਿੱਚ ਮੈਂ ਸਰ ਤਿੰਨ ਵਾਰ ਪਾਰਟੀਸਪੇਟ ਕੀਤਾ, ਔਨ ਮੇਨ ਸਟੇਜ ਪਰਫੋਰਮੈਂਸ ਮੈਂ ਹੁੰਦਾ ਸੀ ਸਰ ਵਰਲਡ ਕੱਪ ਦੇ ਵਿੱਚ।
ਅੱਜ ਤੁਹਾਨੂੰ ਮਿਲਵਾਨ ਜਾ ਰਹੇ ਹਾਂ ਸੰਗਰੂਰ ਦੇ ਵਿੱਚ ਰਹਿੰਦੇ ਲਵਪ੍ਰੀਤ ਦੇ ਨਾਲ। ਤੁਹਾਨੂੰ ਦੱਸ ਦਈਏ, ਜੇ ਹੌਸਲੇ ਬੁਲੰਦ ਹੋਣ ਤਾਂ ਇਨਸਾਨ ਕੀ ਤੋਂ ਕੀ ਨਹੀਂ ਕਰ ਸਕਦਾ, ਜਿਸ ਦੀ ਕਿ ਜਿਉਂਦਾ ਜਾਗਦਾ ਇਹ ਮਿਸਾਲ ਹਨ। ਦੋ ਹਜ਼ਾਰ ਉੱਨੀ ਦੇ ਵਿੱਚ ਬਿਜਲੀ ਬੋਰਡ ਦੇ ਵਿੱਚ ਇਹ ਕੱਚੇ ਮੁਲਾਜ਼ਮਾਂ ਦੇ ਤੌਰ 'ਤੇ ਕੰਮ ਕਰ ਰਹੇ ਸਨ, ਤਾਂ ਉੱਥੇ ਇਹਨਾਂ ਨਾਲ ਹਾਦਸਾ ਹੋ ਜਾਂਦਾ ਹੈ, ਜਿਸ ਕਾਰਨ ਇਹਨਾਂ ਦੀ ਲੱਤ ਕੱਟ ਜਾਂਦੀ ਹੈ। ਉਸ ਤੋਂ ਬਾਅਦ ਜੋ ਹਾਲਾਤ ਹਨ ਬਦ ਤੋਂ ਬਦਤਰ ਹੋ ਜਾਂਦੇ ਹਨ। ਬਿਜਲੀ ਬੋਰਡ ਦੇ ਮਹਿਕਮੇ ਵੱਲੋਂ ਵੀ ਇਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ। ਕਿਸੇ ਪਾਸੇ ਇਹਨਾਂ ਨੂੰ ਕੋਈ ਹੈਂਡੀਕੈਪਟ ਹੋਣ ਦੇ ਨਾਤੇ ਕੋਈ ਨੌ- ਤਰਸ ਆਧਾਰ 'ਤੇ ਨੌਕਰੀ ਨਹੀਂ ਦਿੱਤੀ ਜਾਂਦੀ। ਤਾਂ ਇਹਨਾਂ ਨੇ ਹਿੰਮਤ ਨਹੀਂ ਹਾਰੀ, ਲੜਦੇ ਰਹੇ, ਸੰਘਰਸ਼ ਕਰਦੇ ਰਹੇ। ਇਸ ਸੰਘਰਸ਼ ਦੇ ਦੌਰਾਨ ਇਹਨਾਂ ਦੇ ਜੋ ਘਰ ਵਾਲੇ ਸਨ, ਉਹ ਹਿੰਮਤ ਹਾਰ ਗਏ ਅਤੇ ਇਹਨਾਂ ਦਾ ਸਾਥ ਛੱਡ ਕੇ ਇਹਨਾਂ ਤੋਂ ਵੱਖ ਹੋ ਗਏ। ਲੇਕਿਨ ਵੀਰ ਨੇ ਫਿਰ ਵੀ ਹਿੰਮਤ ਨਹੀਂ ਹਾਰੀ, ਤਾਂ ਉਹਨਾਂ ਨੇ ਜੋ ਹੈ ਕ੍ਰਿਕਟ ਖੇਡਣੀ ਸ਼ੁਰੂ ਕੀਤੀ। ਕ੍ਰਿਕਟ ਦੇ ਵਿੱਚ ਇਹ ਵੀਲ ਚੇਅਰ ਕ੍ਰਿਕਟ ਖੇਡਦੇ ਹਨ, ਜਿਸ ਵਿੱਚ ਇਹ ਮੈਡਲ ਬਹੁਤ ਜ਼ਿਆਦਾ ਲਿਆ ਚੁੱਕੇ ਹਨ, ਸਰਟੀਫਿਕੇਟ ਬਹੁਤ ਜ਼ਿਆਦਾ ਲਿਆ ਚੁੱਕੇ ਹਨ ਅਤੇ ਨੈਸ਼ਨਲ ਖੇਡ ਚੁੱਕੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਬਾਈ ਨੇ ਜੋ ਮੈਡਲ ਪਾਏ ਹੋਏ ਹਨ, ਕਾਫੀ ਜ਼ਿਆਦਾ ਇਹਨਾਂ ਵੱਲੋਂ ਇਹਨਾਂ ਕੋਲ ਸਰਟੀਫਿਕੇਟ ਵੀ ਹਨ। ਤਾਂ ਗੱਲਬਾਤ ਕਰਾਂਗੇ ਲਵਪ੍ਰੀਤ ਦੇ ਨਾਲ ਕਿ ਜ਼ਿੰਦਗੀ ਦਾ ਜੋ ਹੁਣ ਤੱਕ ਦਾ ਸਫ਼ਰ ਹੈ, ਕੀ ਕੁਝ ਸਿੱਖਣ ਨੂੰ ਮਿਲਿਆ। ਕੀ ਕਹਿਣਾ ਚਾਹੋਗੇ ਵੀਰ ਜੀ? ਪਹਿਲਾਂ ਤਾਂ ਇਹ ਦੱਸੋ ਕਿ ਮਨ ਦੇ ਵਿੱਚ ਜਦੋਂ ਅ, ਸੱਟ ਲੱਗੀ, ਮਨ 'ਚ ਕੀ ਖਿਆਲ ਸੀ ਉਦੋਂ ਕਿ ਹੁਣ ਕੀ ਬਣੇਗਾ, ਹਨਾ, ਕੀ ਕਰਾਂਗੇ, ਗੁਜ਼ਾਰਾ ਘਰ ਦਾ ਕਿਵੇਂ ਹੋਊਗਾ, ਤੁਰਨ ਫਿਰਨ 'ਚ ਵਰਨ ਦਾ ਅਸਮਰੱਥ ਹੋਏ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਸਿੰਘ। ਸਰ ਮੇਰੇ ਜਦੋਂ ਸੱਟ ਲੱਗੀ, ਇੱਕਦਮ ਦਾ ਮੇਰੀ ਲਾਈਫ ਜਮਾਂ ਜ਼ੀਰੋ ਹੋ ਗਈ ਸੀ ਸਰ, ਖਤਮ ਹੀ ਹੋ ਗਿਆ ਸੀ ਮੈਂ ਮਰਨ, ਕਿਉਂਕਿ ਸਰ ਬੈ ਪਹਿਲਾਂ ਹੀ ਮੈਂ ਇੱਦਾਂ ਸੀ ਐਕਸੀਡੈਂਟ ਦੇ ਕਾਰਨ ਲੱਤਾਂ ਚਲੀਆਂ ਗਈਆਂ ਸਰ, ਮੇਰਾ ਪੇਟ ਦੇ ਸਰਜਰੀ ਹੋਣ ਕਾਰਨ, ਅਤੇ ਸਰ ਘਰ ਇੱਕ ਮੇਰੇ ਮਾਤਾ ਦਾ ਵਿਛੋੜਾ ਅਤੇ ਘਰ ਵਾਲੀ ਦਾ ਵਿਛੋੜਾ, ਅਤੇ ਸਰ ਬਹੁਤ ਜ਼ਿਆਦਾ ਇਹੋ ਜਿਹੀ ਪ੍ਰੋਬਲਮ ਆਈ ਸਰ ਜਿਹਦੇ 'ਚ ਜਮਾਂ ਹੀ ਖਤਮ ਹੀ ਹੋ ਗਿਆ ਸੀ ਸਰ, ਜ਼ੀਰੋ ਹੋ ਗਿਆ ਸੀ ਮੈਂ।
ਵੀਰ ਜੀ, ਜਦੋਂ ਸੱਟ ਲੱਗੇ ਤੁਹਾਡੇ, ਕਿਵੇਂ ਲੱਗੀ ਸੱਟ, ਇਹ ਲੱਤ ਕਿਵੇਂ ਕੱਟੀ?
ਸਰ, ਮੈਂ ਬਿਜਲੀ ਬੋਰਡ ਦੇ ਵਿੱਚੋਂ ਕੰਟਰੈਕਟ 'ਤੇ ਲੱਗਿਆ ਹੋਇਆ ਸੀ ਜੀ, ਅਤੇ ਸਰ ਅਸੀਂ ਉੱਥੇ ਫਾਲਟ ਠੀਕ ਕਰਨ ਗਏ ਸੀ ਲਾਈਟ ਦਾ ਸੁਨਾਮ ਰੋਡ 'ਤੇ ਸਰ, ਅਤੇ ਸਰ ਜੇ ਸਾਹਿਬ ਨੇ ਮੈਨੂੰ ਉੱਪਰ ਚੜ੍ਹਾਇਆ ਅਤੇ ਉੱਪਰ ਮੇਰੇ ਕਰੰਟ ਲੱਗ ਗਿਆ ਸੀ ਸਰ ਗਿਆਰਾਂ ਹਜ਼ਾਰ ਵੋਲਟੇਜ।
ਤੇ ਜਦੋਂ ਤੁਸੀਂ ਉੱਪਰ ਚੜ੍ਹਦੇ ਹੋ ਤਾਂ ਫਿਰ ਕਰੰਟ ਬੰਦ ਹੁੰਦਾ ਉਸ ਟਾਈਮ ਤਾਂ?
ਸਰ, ਕਰੰਟ ਬੰਦ ਸੀ, ਜੇਈ ਸਾਹਿਬ ਨੇ ਕਿਹਾ ਕਿ ਕਰੰਟ ਬੰਦ ਆ ਸਰ, ਅਸੀਂ ਵੀ ਚੈੱਕ ਕੀਤਾ, ਕਰੰਟ ਬੰਦ ਸੀ ਉਸ ਟਾਈਮ। ਬਟ ਜਦੋਂ ਸਰ ਉੱਪਰ ਚੜ੍ਹਿਆ ਤਾਂ ਸਰ ਜਿਹੜੀ ਦੂਜਾ ਫੀਡਰ ਸੀ, ਜੇਈ ਸਾਹਿਬ ਭੁੱਲ ਗਏ ਉਹ ਬੰਦ ਕਰਾਉਣਾ, ਅਤੇ ਅਸਲ ਦੇ ਵਿੱਚ ਜਦੋਂ ਮੈਂ ਸਰ ਤਾਰ ਨੂੰ ਹੱਥ ਪਾਇਆ ਅਤੇ ਜੁਆਇੰਟ ਲਾਉਣ ਲੱਗਿਆ ਸਰ, ਉਦੋਂ ਸਰ ਮੇਰੇ ਪੇਟ ਨੂੰ ਖਿੱਚ ਕੇ ਲੱਤਾਂ ਵੀ ਸੀ ਮੇਰੇ ਪੜਾਕੇ ਪੈ ਗਏ ਸੀ ਸਰ, ਅਰਥ ਹੋ ਗਿਆ ਸੀ ਜਿੱਥੇ।
ਤਾਂ ਜਦੋਂ ਤੁਹਾਡੇ ਇਹ ਸੱਟ ਲੱਗ ਗਈ, ਲੱਤ ਕੱਟੀ ਹੈ, ਉਸ ਤੋਂ ਬਾਅਦ ਤੁਸੀਂ ਬਿਜਲੀ ਬੋਰਡ ਦੇ ਅਫਸਰਾਂ ਕੋਲੇ ਜਾਂ ਕਿਸੇ ਮਿਨਿਸਟਰ ਕੋਲੇ ਗਏ ਹੋਵੋਗੇ ਕਿ ਮੈਨੂੰ ਤਰਸ ਦੇ ਆਧਾਰ 'ਤੇ ਨੌਕਰੀ ਦਿੱਤੀ ਜਾਵੇ, ਕਿਉਂਕਿ ਸੱਟ ਤਾਂ ਤੁਹਾਡੇ ਲੱਤ ਤਾਂ ਤੁਹਾਡੀ ਡਿਊਟੀ ਦੌਰਾਨ ਹੀ ਕੱਟੀ ਸੀਗੀ?
ਜੀ ਸਰ, ਸਰ ਮੇਰੀ ਫੈਮਿਲੀ ਨੇ ਬਹੁਤ ਜ਼ਿਆਦਾ ਆਹੀ ਧੱਕੇ ਖਾਧੇ ਨੇ ਸਰ। ਸਰ ਕੋਈ ਸੁਣਵਾਈ ਨਹੀਂ ਹੋਈ, ਸਾਰੇ ਅਫਸਰਾਂ ਲਵੇ sir, C M D chairman P S P C L ਆਪਣੇ ਪਟਿਆਲਾ ਸਰ, ਉਹਨਾਂ ਲਵੇ, ਐਸ ਸੀ ਸਾਹਿਬ ਲਵੇ, ਐਕਸ਼ਨ ਸਾਹਿਬ ਲਵੇ ਸਰ, ਇੰਨੇ ਲੈਟਰ ਵੀ ਮੇਰੇ ਬਹੁਤ ਜ਼ਿਆਦਾ ਗਏ ਨੇ ਸਰ। ਮੇਰੇ ਅੱਜ ਤੱਕ ਸਰ ਉਹਨਾਂ ਨੇ ਇਨਸਾਨੀਅਤ ਤੌਰ 'ਤੇ ਵੀ ਨਹੀਂ ਮੈਨੂੰ ਪੁੱਛਿਆ ਸਰ।
ਤੁਹਾਡੇ ਗਵਾਂਢ 'ਚ ਵਿਜੇਂਦਰ ਸਿੰਗਲਾ ਕੈਬਨਿਟ ਮਿਨਿਸਟਰ ਰਹੇ ਨੇ, ਇਹਨਾਂ ਕੋਲੇ ਕਦੇ ਗੁਹਾਰ ਲਗਾਈ ਸੀਗੀ?
ਜੀ ਸਰ, ਇਹਨਾਂ ਲਵੇ ਵੀ ਗੁਹਾਰ ਲਾਈ ਸੀ, ਪਰ ਸਰ ਨਹੀਂ ਮੇਰੀ ਹੈਲਪ ਨਹੀਂ ਹੋ ਪਾਈ।
ਹੁਣ ਆਮ ਆਦਮੀ ਪਾਰਟੀ ਦੇ ਕਿਸੇ ਅਧਿਕਾਰੀ ਕੋਲੇ ਜਾਂ ਕਿਸੇ ਮਿਨਿਸਟਰ ਕੋਲੇ, ਕਿਸੇ ਕੋਲੇ ਕੋਈ ਗੁਹਾਰ ਲਾਈ ਹੈ?
ਜੀ ਸਰ, ਮੈਂ ਐਪਲੀਕੇਸ਼ਨ ਦੇ ਚੁੱਕਿਆ ਸਰ, ਮੈਂ ਐਮ ਐਲ ਏ ਸਾਹਿਬ ਨੂੰ ਵੀ ਅਤੇ ਐਮ ਪੀ ਸਾਹਿਬ ਨੂੰ ਵੀ, ਪਲੀਜ਼ ਮੇਰੇ ਬਾਰੇ ਸਰ ਕੋਈ ਨਹੀਂ ਸਰ, ਕਿਉਂਕਿ ਸਰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਨਹੀਂ ਸਾਡਾ ਸੁਣਿਆ ਜਾ ਰਿਹਾ ਜੀ। ਅਤੇ ਬਾਕੀ ਸਰ ਆਮ ਨੌਜਵਾਨ ਦਾ ਤੁਸੀਂ ਦੇਖੋ, ਇੱਕ ਪਾਸੇ ਤਾਂ ਪੰਜਾਬ ਆਪਣਾ ਦਲਦਲ ਦੇ ਵਿੱਚ ਜਾ ਰਿਹਾ ਅਤੇ ਦੂਜੇ ਪਾਸੇ ਅਸੀਂ ਮੱਲਾਂ ਮਾਰ ਰਹੇ ਹਾਂ, ਅਤੇ ਸਾਡੀ ਵੀ ਨਹੀਂ ਸੁਣਵਾਈ ਹੋ ਰਹੀ ਇਸ ਚੀਜ਼ ਦੀ।
ਕਿੰਨਾ ਪੜ੍ਹੇ ਲਿਖੇ ਹੋ?
ਸਰ, ਮੈਂ ਡਿਪਲੋਮਾ ਇਲੈਕਟ੍ਰੀਕਲ ਆ ਅਤੇ ਜੇ ਈ ਦੀ ਅਪਰੈਂਟਸ਼ਿਪ ਕੀਤੀ ਹੋਈ ਹੈ ਸਰ, ਅਤੇ ਨਾਲ ਮੈਂ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ ਸਰ, ਅਤੇ ਅੱਗੇ ਮੇਰੀ ਸਟੱਡੀ ਜਾਰੀ ਹੈ ਸਰ।
ਯਾਨੀ ਕਿ ਤੁਸੀਂ ਬਹਿ ਕੇ ਵੀ ਕੰਮ ਵਧੀਆ ਤਰੀਕੇ ਨਾਲ ਕਰ ਸਕਦੇ ਸੀਗੇ ਜੇ ਤੁਹਾਨੂੰ ਨੌਕਰੀ ਮਿਲਦੀ ਹੈ ਨਾ?
ਜੀ ਸਰ ਜੀ।
ਤਾਂ ਕਿਤੇ ਨਾ ਕਿਤੇ ਜੋ ਘਰ ਦੇ ਹਾਲਾਤ ਬਣੇ, ਇਸ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਸਰਕਾਰ ਨੂੰ ਆਪਾਂ, ਚਾਹੇ ਉਹ ਮੌਜੂਦਾ ਸਰਕਾਰ ਉਸ ਟਾਈਮ ਕੋਈ ਮਰਜ਼ੀ ਸੀਗੀ, ਆਪਾਂ ਉਸ ਨੂੰ ਠਹਿਰਾ ਸਕਦੇ ਹਾਂ ਵੀ ਘਰ ਜਿਹੜਾ ਉਜੜਿਆ, ਵਾਈਫ ਛੱਡ ਕੇ ਚਲੀ ਗਈ, ਮਨ ਨੂੰ ਝਟਕਾ ਲੱਗਿਆ, ਤਾਂ ਕਿਤੇ ਨਾ ਕਿਤੇ ਸਰਕਾਰਾਂ ਦਾ ਫੇਲੀਅਰ ਹੈ।
ਜੀ ਸਰ ਜੀ, ਯੈਸ, ਕਿਉਂਕਿ ਸਰ ਇਹਦੇ 'ਚ ਸਰਕਾਰਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਸਰ ਸਾਡੇ ਬਾਰੇ ਕੁਛ ਸੋਚਣਾ ਚਾਹੀਦਾ, ਕਿਉਂਕਿ ਅਸੀਂ ਪੜ੍ਹੇ ਲਿਖੇ ਇਨਸਾਨ ਹਾਂ ਅਤੇ ਹੋਰ ਵੀ ਮੇਰੇ ਨੌਜਵਾਨ ਪੀੜ੍ਹੀ ਵਾਲੇ ਭਰਾ ਨੇ ਜਿਹੜੇ, ਉਹਨਾਂ ਬਾਰੇ ਵੀ ਕੁਛ ਸੋਚਣ ਅਤੇ ਸਰ ਤਾਂ ਅਸੀਂ ਆਪਣੇ ਪੰਜਾਬ ਦਾ ਵੀ ਅਤੇ ਦੇਸ਼ ਦਾ ਵੀ ਨਾਮ ਉੱਚਾ ਕਰ ਸਕੀਏ ਖੇਡਾਂ ਪ੍ਰਤੀ ਜੀ।
ਫਿਰ ਮਨ 'ਚ ਕਿੱਥੋਂ ਆਇਆ ਕਿ ਕ੍ਰਿਕਟ ਖੇਲਣਾ ਗਾ? ਕਿਵੇਂ ਸਬੱਬ ਸਬੱਬ ਬਣਿਆ ਕ੍ਰਿਕਟ ਖੇਲਣ ਦਾ?
ਸਰ, ਮੈਂ ਤਿੰਨ ਸਾਲ ਦਾ ਬੈੱਡ 'ਤੇ ਰਿਹਾ ਸਰ, ਮੈਂ ਬੈੱਡ ਰੈਸਟ 'ਤੇ, ਅਤੇ ਉਸ ਤੋਂ ਬਾਅਦ ਸਰ ਮੇਰਾ ਹੌਲੀ ਹੌਲੀ ਸਰ ਕਰੰਟ ਲੱਗਣ ਤੋਂ ਬਾਅਦ ਸਰ ਪੀ ਜੀ ਆਈ ਦੇ ਵਿੱਚ, ਪਟਿਆਲੇ ਸਰ, ਸਾਰੇ ਪਾਸੇ ਘਰ ਦੇ ਤੁਹਾਨੂੰ ਪਤਾ ਹੀ ਹੈ ਸਰ, ਦਿਨ ਰਾਤ ਸਾਡੀ ਇੱਕੋ ਹੀ ਪਈ ਸੀ ਸਰ। ਅੱਖਾਂ ਮੇਰੇ ਫਾਦਰ ਸਾਹਿਬ ਨਾਲ ਹੰਝੂ ਲੈ ਲੈ ਕੇ ਰੋ ਰਹੇ ਸੀ ਸਰ ਉਸ ਟਾਈਮ ਜਿਹੜੇ ਮੇਰੇ, ਮੈਂ ਤਾਂ ਸਰ ਕੁਛ ਕਰ ਨਹੀਂ ਪਾ ਰਿਹਾ ਸੀ, ਕਿਉਂਕਿ ਮੈਂ ਤਾਂ ਵੀ ਉਹ 'ਤੇ ਵੈਂਟੀਲੇਟਰ 'ਤੇ ਪਿਆ ਸੀ ਸਰ ਉੱਥੇ ਪੀ ਜੀ ਆਈ ਆਈ ਸੀ ਯੂ ਦੇ ਵਿੱਚ। ਅਤੇ ਸਰ ਮੇਰਾ ਛੋਟਾ ਬ੍ਰਦਰ ਜੀ ਜੋ ਮੇਰੇ ਅਤੇ ਮੇਰੇ ਫਾਦਰ ਸਾਹਿਬ ਉਹੀ ਮੇਰੇ ਸਰ ਸਾਂਭਦੇ ਸੀ ਮੈਨੂੰ ਸਾਰਾ, ਮੇਰਾ ਡਾਇਪਰ ਵਗੈਰਾ ਉਹ ਲਾਉਣਾ, ਉਹਨਾਂ ਨੇ ਰੋਟੀ ਬਣਾਉਣੀ ਸਰ। ਇੱਕ ਇਹੋ ਜਿਹਾ ਟਾਈਮ ਆਇਆ ਜਦੋਂ ਮੇਰੇ ਮਾਤਾ ਜੀ ਚਲੇ ਗਏ।
ਅਤੇ ਮੇਰੇ ਘਰ ਵਾਲੀ ਚਲੀ ਗਈ। ਰੋਟੀ ਸਰ ਕਈ ਵਾਰ ਨਸੀਬ ਹੁੰਦੀ ਸੀ, ਕਈ ਵਾਰ ਨਹੀਂ ਨਸੀਬ ਹੁੰਦੀ ਸੀ। ਅਤੇ ਇੱਦਾਂ ਸਰ ਉਸ ਤੋਂ ਬਾਅਦ ਮੈਂ ਗੇਮਾਂ ਬਾਰੇ ਮੈਂ ਵੀਡੀਓ ਦੇਖਣ ਲੱਗਾ, ਚਲੋ ਥੋੜ੍ਹਾ ਮੋਟਾ, ਅਤੇ ਸਰ ਮੈਂ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਜਿਵੇਂ ਪਏ ਪਏ ਨੇ ਸਰ, ਕਿਉਂਕਿ ਸਟੇਟ ਵੀ ਨਹੀਂ ਪੈ ਜਾਂਦਾ ਸੀ ਸਰ ਇੰਨਾ ਜ਼ਿਆਦਾ, ਕਦੇ ਸਾਈਡ ਨੂੰ ਇੱਧਰਲੀ ਸਾਈਡ ਨੂੰ, ਕਦੇ ਇੱਧਰਲੀ ਸਾਈਡ, ਅਤੇ ਸਰ ਕਦੇ ਹੱਥ ਦੀ ਐਕਸਰਸਾਈਜ਼ਾਂ ਜਾਂ ਹੋਰ ਕੋਈ ਨਾ ਕੋਈ ਸਰ ਇੱਦਾਂ ਦੀਆਂ ਗੇਮ ਵਾਲੀਆਂ ਐਕਸਰਸਾਈਜ਼ਾਂ, ਜਿਹੜੀਆਂ ਸਾਹ ਨੂੰ ਕੰਟਰੋਲ, ਜਿੱਦਾਂ ਹਵਾ ਮਾਰਨੀ, ਫੂਕ ਮਾਰਨੀ ਜੀ, ਜਿਹਦੇ ਨਾਲ ਬੋਲਿੰਗ ਦਾ ਉਹ। ਅਤੇ ਸਰ ਇੱਦਾਂ ਦੀਆਂ ਮੈਂ ਕੁਛ ਕਰਦਾ ਰਿਹਾ ਸਰ। ਅਤੇ ਹੌਲੀ ਹੌਲੀ ਮੈਂ ਵੀਡੀਓ ਦੇਖੀ ਅਤੇ ਵੀਡੀਓ ਦੇ ਵਿੱਚ ਸਰ ਮੈਨੂੰ ਵੀਲਚੇਅਰ ਕ੍ਰਿਕਟ ਬਾਰੇ ਪਰਵੇਜ਼ ਜੀ ਨੇ ਦੱਸਿਆ ਮੈਨੂੰ ਬਰਨਾਲੇ ਤੋਂ। ਅਤੇ ਸਰ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਟਰੈਲ ਦੇਣ ਗਏ ਅਸੀਂ ਦੋਨੋਂ, ਅਤੇ ਉੱਥੇ ਸਰ ਮੈਂ ਟੀਮ ਦੇ ਵਿੱਚ ਸਿਲੈਕਟ ਹੋਇਆ ਜੀ। ਅਤੇ ਉਸ ਤੋਂ ਬਾਅਦ ਟੀ ਟੈਨ ਅੰਡ ਇੰਟਰਸਟੇਟ ਚੰਡੀਗੜ੍ਹ ਵਿੱਚ ਹੋਈ ਸੀ, ਜਿੱਥੇ ਜੋਗਰਾ ਸਰ ਵੀ ਆਏ ਸੀ, ਅਤੇ ਉਸ ਤੋਂ ਬਾਅਦ ਸਰ ਨੈਸ਼ਨਲ ਲਈ ਮੇਰੀ ਸਿਲੈਕਸ਼ਨ ਹੋਈ।
ਤੁਸੀਂ ਵੈਂਟੀਲੇਟਰ 'ਤੇ ਰਹੇ ਹੋਵੋਗੇ। ਵੈਂਟੀਲੇਟਰ ਵਾਲੇ ਬੰਦੇ ਨੂੰ ਤਾਂ ਬਹੁ ਕਹਿੰਦੇ ਨੇ ਕਿ ਵੀ ਇੱਕ ਮੌਤ ਦੇ ਮੂੰਹ 'ਚ ਹੀ ਵਾ- ਵਾਪਸ ਆਉਂਦਾ ਬੰਦਾ, ਹਨਾ, ਤੇ ਮੁੜ ਕੇ ਸਰੀਰ ਵੀ ਉਹੋ ਜਿਹਾ ਨਹੀਂ ਰਹਿੰਦਾ ਵੈਂਟੀਲੇਟਰ ਤੋਂ ਬਾਅਦ ਤਾਂ।
ਸਰ ਇਹ ਮੇਰੇ ਪਰਮਾਤਮਾ ਦੀ ਮਿਹਰ ਸਰ, ਜਿਹੜਾ ਉਹਨਾਂ ਨੇ ਮੇਰੇ 'ਤੇ ਆਸ਼ੀਰਵਾਦ ਰੱਖਿਆ ਅਤੇ ਸਰ ਉਹਨਾਂ ਨੇ ਮੈਨੂੰ ਬਚਾਇਆ। ਸਾਰੇ ਕਰਤਾ ਧਰਤਾ ਮੇਰਾ ਪਰਮਾਤਮਾ ਸੀ।
ਤੇ ਕਿਸ ਕਿਸ ਗੇਮ ਦੇ ਵਿੱਚ ਹੁਣ ਗੱਲ ਕੀਤੀ ਜਾਵੇ ਤਾਂ ਕਿਸ ਕਿਸ ਗੇਮ 'ਚੋਂ ਕਿਹੜੇ ਕਿਹੜੇ ਮੈਡਲ ਲੈ ਕੇ ਆਏ ਹੋ ਜਾਂ ਕਿੱਥੇ ਕਿੱਥੇ ਖੇਲੇ ਹੁਣ?
ਸਰ ਮੈਂ ਪੈਰਾ ਖੇਡਾਂ ਵਤਨ ਪੰਜਾਬ ਦੇ ਵਿੱਚੋਂ ਵੀ ਸਰ ਮੈਂ ਸਿਲਵਰ ਮੈਡਲ ਲੈ ਕੇ ਆਇਆ ਸਰ। ਅਤੇ ਸਰ ਉਸ ਤੋਂ ਬਾਅਦ ਮੈਂ ਟੀ ਟੈਨ ਇੰਟਰਸਟੇਟ ਨੈਸ਼ਨਲ ਆਪਣੇ ਟੀ ਟੈਨ ਉੱਥੇ ਚੰਡੀਗੜ੍ਹ ਦੇ ਵਿੱਚੋਂ ਵੀ ਸਰ ਉੱਥੇ ਵੀ ਮੈਡਲ ਲੈ ਕੇ ਆਇਆ ਸਰ ਗੋਲਡ। ਅਤੇ ਉਸ ਤੋਂ ਬਾਅਦ ਸਰ ਮੈਂ national wheelchair cricket association Chandigarh ਵੱਲੋਂ ਵੀ ਸਰ ਮੈਂ ਚੈਂਪੀਅਨ ਬਣ ਕੇ ਆਇਆ ਸੀ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਵੀਰ ਜੀ ਨੇ ਮੈਡਲਾਂ ਦੀ ਢੇਰੀ ਬੰਨ੍ਹ ਰੱਖੀ ਹੈ। ਮੈਡਲ ਹੋ ਗਏ, ਸਰਟੀਫਿਕੇਟ ਹੋ ਗਏ, ਅਖਬਾਰਾਂ 'ਚ ਖਬਰਾਂ ਹੋ ਗਈਆਂ ਇਹਨਾਂ ਦੇ ਲੱਗੀਆਂ ਨੇ। ਤਾਂ ਸਾਈਡ ਤੇ ਟੇਬਲ ਤੇ ਵੀ ਦੇਖੋ ਤੁਸੀਂ ਕਿ ਇਹਨਾਂ ਦੇ ਕੋਲੇ ਇੱਥੇ ਵੀ ਜੋ ਟਰੋਫੀਆਂ ਪਈਆਂ ਨੇ, ਹੋਰ ਵੀ ਟਰੋਫੀਆਂ ਅੰਦਰ ਬਹੁਤ ਸਾਰੀਆਂ ਪਈਆਂ ਨੇ। ਤਾਂ ਡਿਪਲੋਮੇ ਕੀਤੇ ਹੋਏ ਨੇ, ਵਧੀਆ ਪੜ੍ਹੇ ਲਿਖੇ ਨੇ ਤੇ ਵਧੀਆ ਹੁਣ ਤਾਂ ਪਲੇਅਰ ਵੀ ਨੇ। ਤੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਖਿਡਾਰੀਆਂ ਦੇ ਪੱਖ 'ਚ ਰਹੇ ਨੇ ਤੇ ਨੌਕਰੀਆਂ ਦਿੰਦੇ ਰਹੇ ਨੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਇਸ ਦੀ ਗੁਹਾਰ ਸੁਣੀ ਜਾਵੇ ਤੇ ਇੱਕ ਵਧੀਆ ਖਿਡਾਰੀ ਜਿੱਥੇ ਹੈ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੜ੍ਹਿਆ ਲਿਖਿਆ ਵੀ ਵਧੀਆ ਹੈ ਅਤੇ ਆਪਣੀ ਡਿਊਟੀ ਦੌਰਾਨ ਇਸ ਨੇ ਜੋ ਆਪਣੀ ਲੱਤ ਗਵਾਈ ਹੈ, ਤਾਂ ਕਿਤੇ ਨਾ ਕਿਤੇ ਮਾਨ ਸਾਹਿਬ ਇਹਨਾਂ ਦਾ ਵੀ ਜੋ ਹੈ ਤੁਹਾਡੇ ਵੱਲੋਂ ਜੇ ਆਵਾਜ਼ ਪਹੁੰਚਦੀ ਹੋਵੇ ਤਾਂ ਜ਼ਰੂਰ ਖਿਆਲ ਰੱਖਿਓ। ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜੋ ਸਰਟੀਫਿਕੇਟ ਨੇ, ਇਹ ਕਿ- ਇਹ ਕਿਵੇਂ ਨੇ ਸਰਟੀਫਿਕੇਟ, ਕਿੱਥੋਂ ਕਿੱਥੋਂ ਦੇ ਨੇ?
ਸਰ ਆਹ ਮੇਰਾ ਟੀ ਟੈਨ ਇੰਟਰਸਟੇਟ ਚੰਡੀਗੜ੍ਹ ਦਾ ਸਰ, ਅਤੇ ਸਰ ਆਹ ਮੇਰੀ ਸਟੱਡੀ ਦਾ ਜੀ, ਡਿਗਰੀ ਦਾ ਸਰ। ਅਤੇ ਸਰ ਆਹ ਭਿੱਖੀ ਦਿਵਿਆਂਗ ਖੇਡਾਂ ਹੋਈਆਂ ਸੀ ਸਰ, ਉਸ ਦੇ ਵਿੱਚੋਂ ਗੋਲਡ ਸੀ। ਅਤੇ ਸਰ ਇਹ ਇੰਟਰਸਟੇਟ ਚੰਡੀਗੜ੍ਹ ਦਾ, ਅਤੇ ਸਰ ਆਹ ਜੇ ਈ ਦੀ ਟ੍ਰੇਨਿੰਗ ਦਾ, ਅਤੇ ਸਰ ਮੈਂ ਤੁਹਾਨੂੰ
ਜੇ ਸੱਟ ਨਾ ਜੇ ਸੱਟ ਨਾ ਲੱਗਦੀ, ਜੇਈ ਬਣ ਗਏ ਹੁੰਦੇ ਤਾਂ ਐਸਡੀਓ ਬਣ ਗਿਆ ਨਾ।
ਜੀ ਸਰ, ਜੀ ਜੀ ਸਰ। ਅਤੇ ਸਰ ਆਹ ਮੇਰਾ ਵਰਲਡ ਕੱਪ ਦੇ ਵਿੱਚ ਆ, ਕਬੱਡੀ ਦੇ ਵਿੱਚ ਮੈਂ ਸਰ ਤਿੰਨ ਵਾਰ ਪਾਰਟੀਸਪੇਟ ਕੀਤਾ, ਔਨ ਮੇਨ ਸਟੇਜ ਪਰਫੋਰਮੈਂਸ ਮੈਂ ਹੁੰਦਾ ਸੀ ਸਰ ਵਰਲਡ ਕੱਪ ਦੇ ਵਿੱਚ, ਅਕਸ਼ੇ ਕੁਮਾਰ ਜੀ ਨਾਲ, ਮਿਸ ਪੂਜਾ ਜੀ ਨਾਲ, ਰੋਸ਼ਨ ਪ੍ਰਿੰਸ ਜੀ ਨਾਲ, ਲਖਵਿੰਦਰ ਵਡਾਲੀ ਜੀ ਨਾਲ, ਹਰਮਨ ਹਰਜੀਤ ਹਰਮਨ ਜੀ ਅਤੇ ਹੋਰ ਵੀ ਕਈ ਸਿੰਗਰਾਂ ਨਾਲ ਸਰ ਮੈਂ ਰਹਿ ਚੁੱਕਿਆ ਜੀ। ਬਟ ਸਰ ਮੇਰਾ ਏਮ ਕੁਛ ਹੋਰ ਸੀ ਅਤੇ ਬਟ ਮੈਨੂੰ ਜੋ ਪਰਮਾਤਮਾ ਨੇ ਚਾਹਿਆ, ਚਲੋ ਸ ਸਹੀ ਹੋਇਆ ਸਰ, ਜੋ ਵੀ ਮੇਰੀ ਲਾਈਫ ਲਈ ਹੋਇਆ।
ਹੁਣ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਜਾਂ ਕੀ ਗੁਹਾਰ ਲਗਾਉਣਾ ਚਾਹੋਗੇ ਇਹਨਾਂ ਨੂੰ?
ਸਰ ਮੇਰੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ, ਸਾਡੇ ਬਾਰੇ ਵੀ ਕੁਝ ਸੋਚਣਾ ਚਾਹੀਦਾ ਪਲੀਜ਼, ਸਾਡੇ ਬਾਰੇ ਗੌਰਮੈਂਟ ਨੂੰ ਪਲੀਜ਼ ਸੋਚਣਾ ਚਾਹੀਦਾ ਸਰ, ਬਸ।
ਜੀ, ਇਹ ਸਨ ਸਾਡੇ ਨਾਲ ਲਵਪ੍ਰੀਤ ਜੀ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਅੱਗੇ ਇੱਕ ਮਦਦ ਦੀ ਗੁਹਾਰ ਲਗਾਈ ਹੈ, ਕਿਉਂਕਿ ਪਹਿਲਾਂ ਸਰਕਾਰਾਂ ਆਈਆਂ ਗਈਆਂ, ਕਿਸੇ ਨੇ ਵੀ ਇਹਨਾਂ ਦੀ ਸਾਰ ਨਹੀਂ ਲਈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੱਗੇ, ਸਰਕਾਰ ਦੇ ਅੱਗੇ ਇਹ ਗੁਹਾਰ ਲਗਾਈ ਹੈ ਕਿ ਇਹਨਾਂ ਬਾਰੇ ਕੁਝ ਨਾ ਕੁਝ ਸੋਚਿਆ ਜਾਵੇ, ਕਿਉਂਕਿ ਘਰ ਦੇ ਹਾਲਾਤ ਹਨ ਜੋ ਦੱਸ ਰਹੇ ਸਨ ਕਿ ਇਹਨਾਂ ਦੇ ਪਿਤਾ ਜੀ ਇੱਥੇ ਦੁਕਾਨ ਕਰਦੇ ਹਨ, ਲੇਕਿਨ ਇਹਨਾਂ ਨੂੰ ਲਗਾਤਾਰ ਜਾਣਾ ਪੈਂਦਾ ਆਪਣੇ ਇਲਾਜ ਦੇ ਲਈ ਪੀਜੀਆਈ, ਕਿਉਂਕਿ ਇਹਨਾਂ ਦੇ ਪੇਟ ਦੇ ਵਿੱਚ ਵੀ ਕਾਫੀ ਜ਼ਿਆਦਾ ਜ਼ਖਮ ਨੇ, ਜਿਸ ਕਾਰਨ ਪੇਨ ਹੁੰਦੀ ਹੈ ਅਤੇ ਉਸ ਕਾਰਨ ਇਹਨਾਂ ਨੂੰ ਚੰਡੀਗੜ੍ਹ ਦੇ ਇਹਨਾਂ ਦੇ ਗੇੜੇ ਲੱਗਦੇ ਰਹਿੰਦੇ, ਦੁਕਾਨਦਾਰੀ ਵੀ ਠੱਪ ਪਈ ਇੱਕ ਤਰ੍ਹਾਂ ਦੀ। ਤਾਂ ਘਰ ਦੇ ਹਾਲਾਤ ਹਨ ਜਾਂ ਹਨ ਜੋ ਉਹ ਬਹੁਤ ਜ਼ਿਆਦਾ ਆਪਾਂ ਵਧੀਆ ਨਹੀਂ ਕਹਿ ਸਕਦੇ। ਤਾਂ ਵੀਰ ਜੀ ਦੇ ਹੌਸਲੇ ਹਨ ਜਾਂ ਉਹ ਬੁਲੰਦ ਹਨ, ਇਹਨਾਂ ਦੇ ਹੌਸਲੇ ਨੂੰ ਸਲਾਮ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.